ਸ਼ਰਮਾ ਜੀ, ਮੈਂ ਪੰਡਿਤ ਜੀ ਦਾ ਪੁੱਤਰ ਤਰੁਣ ਸ਼ਰਮਾ ਜੀ।
ਅੱਛਾ ਜੀ।
ਜੋ ਵੀ ਇਹਨਾਂ ਦਾ ਮਾਮਲਾ ਦਰਜ ਕੀਤਾ ਜਾਵੇ, ਇਹਨਾਂ 'ਤੇ ਪਰਚਾ ਹੋਵੇ ਜਿਹੜਾ ਇਹਨਾਂ ਨੇ ਕੀਤਾ ਵਾ ਜੀ, ਜੋ ਵੀ ਇਹਨਾਂ ਨੇ ਤੇ ਇਹਨਾਂ 'ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਸਾਰਾ CCTV ਕੈਮਰੇ 'ਚ ਵੀਡੀਓ ਆ ਗਈ ਹੈ। ਇਹ ਸਭ ਮੁਸਲਮਾਨਾਂ ਦਾ ਸੀਗਾ ਜੋ ਵੀ ਹੈ। ਲੋਕੀ ਆ ਜਿੰਨੇ ਵੀ ਹੈ ਹਿੰਦੂ ਆਪਣੇ ਇੱਧਰ ਆਪਣੇ ਮੁਹੱਲੇ ਦੇ ਵਿੱਚ ਕਸ਼ਮੀਰੀਆਂ ਨੂੰ ਮਕਾਨ ਵੇਚੀ ਜਾ ਰਹੇ ਆ ਔਰ ਹਿੰਦੂ ਦੀ ਜਨਸੰਖਿਆ ਘਟੀ ਹੈ। ਹਿੰਦੂ ਜਿੰਨੇ ਵੀ ਆਪਣੇ ਲਾਲਚ ਦੇ ਵਿੱਚ ਆ ਕੇ ਮਕਾਨ ਸੇਲ ਕਰੀ ਜਾਂਦੇ ਆਪਣੇ ਜਿੰਨੇ ਵੀ। ਇਹਨਾਂ ਹਿੰਦੂ ਪ੍ਰਸ਼ਾਸਨ ਆ, ਜਲਦੀ ਤੋਂ ਜਲਦੀ ਇਹਨਾਂ 'ਤੇ ਕਾਰਵਾਈ ਹੋਣੀ ਚਾਹੀਦੀ ਹੈ, ਇਹਨਾਂ 'ਤੇ ਪਰਚਾ ਦਰਜ ਹੋਣਾ ਚਾਹੀਦਾ ਜੀ। ਜੈਕਾਰਾ ਵੀਰ ਬਜਰੰਗੀ, ਹਰ ਹਰ ਮਹਾਦੇਵ।
ਹਾਂਜੀ ਪੰਡਿਤ, ਕੀ ਨਾਮ ਹੈਗਾ ਤੁਹਾਡਾ ਜੀ?
ਮੇਰਾ ਨਾਮ ਰਾਜਕੁਮਾਰ, ਪੰਡਿਤ ਰਾਜ ਕੁਮਾਰ ਹੈ।
ਹਾਂਜੀ।
ਔਰ ਸ਼ੀਤਲਾ ਕ੍ਰਿਸ਼ਨ ਮੰਦਿਰ ਮੈਂ ਪੁਜਾਰੀ।
ਕਿਹੜੀ ਜਗ੍ਹਾ ਮੰਦਿਰ ਹੈ ਜੀ?
ਇਹ ਨਿਮਰਾ ਚੌਂਕ ਸ਼ੀਤਲਾ ਕ੍ਰਿਸ਼ਨ ਮੰਦਿਰ, ਲਾਭ ਸਿੰਘ ਚੱਕੀ ਹੋਇਆ।
ਕੀ ਮਾਮਲਾ ਕੀ ਹੋਇਆ?
ਮਾਮਲਾ ਹੈ ਕਿ ਇਹ ਮੰਦਿਰ ਦੇ ਬਾਹਰ ਬਹੁਤ ਗੰਦ ਸੁੱਟ ਕੇ ਗਏ, ਬੱਕਰਾ ਪੂਰਾ ਵੱਢ ਕੇ ਸੁੱਟ ਕੇ ਗਏ। ਇਹ ਮੰਦਿਰ ਦਾ ਕੰਮ ਹੈ, ਧਾਰਮਿਕ ਜਗ੍ਹਾ। ਇੱਥੇ ਇਹਨਾਂ ਨੇ ਬਿਲਕੁਲ ਗਲਤ ਕੀਤਾ ਜੋ ਵੀ ਕੀਤਾ ਇਹਨਾਂ ਨੇ।
ਕਿੰਨਾਂ ਵੱਲੋਂ ਸੱਟਿਆ ਗਿਆ ਜੀ?
ਹੈਂ, ਇਹ ਬਾਹਰੋਂ ਆਏ ਨੇ, ਮੁਸਲਮਾਨ ਨੇ, ਜਿਹਨਾਂ ਨੇ ਬੱਕਰੇ ਕੱਟ ਕੇ ਸੁੱਟੇ ਮੰਦਿਰ ਦੇ।
ਕਿਹਨਾਂ ਵੱਲੋਂ ਸੱਟਿਆ ਗਿਆ? ਅੱਛਾ।
ਇੱਕ ਸਾਡੇ ਹਿੰਦੂ ਧਰਮ ਨੂੰ ਇਹਨਾਂ ਨੂੰ ਉਹ ਤੰਗ ਕਰਨ ਵਾਸਤੇ ਇਹਨਾਂ ਨੇ ਕੀਤਾ ਹੈ।
ਕਿੰਨੇ ਵਜੇ ਦੀ ਘਟਨਾ ਹੈਗੀ ਹੈ?
ਇਹ ਰਾਤ ਦੀ ਘਟਨਾ, ਰਾਤੀ
ਇਹ ਦਿਨੇ
ਕੱਲ੍ਹ ਦੁਪਹਿਰ ਦੀ ਘਟਨਾ ਹੈ।
ਅੱਛਾ, ਕੱਲ੍ਹ ਦੁਪਹਿਰ ਦੀ ਘਟਨਾ ਵਾ।
ਕੱਲ੍ਹ ਦੁਪਹਿਰ ਦੀ ਘਟਨਾ ਹੈ, ਕੱਲ੍ਹ ਦੁਪਹਿਰੇ 12 ਵਜੇ ਦੀ।
ਤੇ ਤੁਸੀਂ ਮੌਕੇ 'ਤੇ ਪੁਲਿਸ ਪ੍ਰਸ਼ਾਸਨ ਬੁਲਾਇਆ ਸੀਗਾ ਇੱਥੇ ਜੀ?
ਹਾਂਜੀ,
ਪੁਲਿਸ ਬੁਲਾਈ ਸੀ ਮੌਕੇ 'ਤੇ ਜੀ?
ਮੌਕੇ 'ਤੇ ਬੁਲਾਇਆ, ਹਜੇ ਤੱਕ ਆਏ ਨਹੀਂ ਕੋਈ।
ਅੱਛਾ ਜੀ।
ਮੌਕੇ 'ਤੇ ਬੁਲਾਇਆ, ਹਜੇ ਤੱਕ ਕੋਈ ਨਹੀਂ ਆਇਆ।
ਤੇ ਕੋਈ ਇੱਥੇ ਕੈਮਰੇ ਕੁਮਰੇ ਦੀ ਫੁਟੇਜ?
ਕੈਮਰੇ ਲੱਗੇ, ਕੈਮਰੇ 'ਚ ਹੈਗੀ, CCTV 'ਚ ਹੈਗੀ, ਕੈਮਰੇ 'ਚ ਹੈਗੀ, CCTV ਕੈਮਰੇ 'ਚ ਹੈਗੀ, ਰਿਕਾਰਡਿੰਗ ਹੈਗੀ।
ਅੱਛਾ ਜੀ।
ਹਾਂਜੀ।
ਠੀਕ ਹੈ ਜੀ।
ਇਹ ਹੁਣ ਨਵਾਂ ਮੰਦਿਰ ਬਣ ਰਿਹਾ ਸਾਰਾ। ਪਹਿਲੇ 1950 ਦਾ ਮੰਦਿਰ ਹੈ, ਅੱਜ ਦਾ ਮੰਦਿਰ ਨਹੀਂ ਹੈਗਾ। 1950 ਦਾ ਮੰਦਿਰ ਬਣਿਆ, ਨਵਾਂ ਦੁਬਾਰਾ ਬਣ ਰਿਹਾ। ਅਤੇ
ਕੀ ਲੱਗਦਾ ਕਿ ਮੰਦਿਰ 'ਚ ਹੀ ਟਾਰਗੇਟ ਹੋ ਰਿਹਾ?
ਮੰਦਿਰ ਦੇ ਟਾਰਗੇਟ ਹੈ, ਕੱਲ੍ਹ ਨੂੰ ਮੰਦਿਰ ਦਾ ਹੀ ਹੈ, ਮੁਹੱਲੇ 'ਚ ਕਿਸੇ ਦੇ ਮੰਦਿਰ, ਪਹਿਲੇ ਤਾਂ ਮੰਦਿਰ ਦੇ ਟਾਰਗੇਟ ਕੀਤਾ ਇਹਨਾਂ ਨੇ।
ਜੀ।
ਆਪਣੇ ਹਿੰਦੂ ਧਰਮ, ਸਾਡੇ ਧਰਮ ਨੂੰ ਇਹਨਾਂ ਨੇ ਉਹ ਕਰਤਾ, ਠੇਸ ਪਹੁੰਚਾਈ।
ਜੀ, ਕੀ ਮੰਗ ਕਰ ਰਹੇ ਹੋ?
ਮੰਗ ਹੈ ਸਾਡੇ ਜੋ ਵੀ ਹੈ, ਇਹਨਾਂ ਨੇ ਗਲਤ ਕੀਤਾ, ਉਹ ਅਸੀਂ ਉਹਨਾਂ ਨੂੰ ਸਜ਼ਾ ਦਿਵਾਉਣਾ ਚਾਹੁੰਦੇ ਹਾਂ। ਜਿਨ੍ਹਾਂ ਨੇ ਕੀਤਾ, ਅਸੀਂ ਉਹਨੂੰ ਸਜ਼ਾ ਦਿਵਾਉਣਾ ਚਾਹੁੰਦੇ ਹਾਂ।
ਸਖਤ ਤੋਂ ਸਖਤ।
ਹਾਂਜੀ ਦੁਆ ਸਾਹਿਬ, ਕੀ ਕਹੋਗੇ ਜਿਹੜਾ ਮੰਦਿਰ ਦੇ ਵਿੱਚ ਮਾਸ ਨਹੀਂ ਦੇਈ ਗਈ?
ਦੇਖੋ, ਗੱਲ ਨਾ ਬੜੇ ਸਾਫ਼ ਸਿੱਧੇ ਸਪਸ਼ਟਾਂ 'ਚ ਗੱਲ ਹੈ। ਅੱਜ ਤੋਂ ਪਹਿਲਾਂ ਸਮੇਂ ਦੇ ਵਿੱਚ ਨਾ ਮੰਦਿਰ 'ਚ ਬੇਅਦਬੀਆਂ ਹੋਣੀਆਂ ਥੋੜ੍ਹੇ ਕੁ ਟਾਈਮ ਲਈ ਰੁਕ ਗਈਆਂ ਸੀ, ਪਰ ਇਹਦਾ ਮਤਲਬ ਸ਼ਾਇਦ ਹਿੰਦੂਆਂ ਨੇ ਆਪਣੇ ਦਿਲ ਤੇ ਨਾ ਗਲਤ ਲੈ ਲਿਆ। ਜਿਹੜੀ ਅੱਜ ਪ੍ਰਾਚੀਨ ਸ਼ੀਤਲਾ ਮਾਤਾ ਮੰਦਿਰ ਜਿਹੜਾ ਵਾਰਡ ਨੰਬਰ 77 ਦੇ ਵਿੱਚ ਹੈ, ਉਸ ਦੇ ਬਾਹਰ ਜਿਹੜੀ ਰਾਤੀ ਘਟਨਾ ਹੋਈ ਹੈ, ਦੇਖੋ ਮੈਂ ਭਾਈਚਾਰਾ ਮੇਰਾ ਮੋਢੇ ਸਨਾਤਨ ਸਮਾਜ ਦੇ ਮੋਢੇ ਨਾ ਇੰਨੇ ਉਹ ਨਹੀਂ ਹੈ ਸਹਿਣਸ਼ੀਲ ਕਿ ਜਿਹੜਾ ਇੱਕ ਪਾਸੋਂ ਭਾਈਚਾਰਾ ਆਈ ਜਾਵੇ ਤੇ ਦੂਜੇ ਪਾਸੋਂ ਹੱਥ ਹੀ ਨਾ ਮਿਲਾਵੇ। ਭਾਈ ਸਾਹਿਬ, ਮੈਂ ਤੁਹਾਡੇ ਨਾਲ ਹੱਥ ਮਿਲਾਉਂਗਾ ਨਾ, ਹੱਥ ਤਾਂ ਮਿਲਦਾ ਜੇ ਦੂਜੇ ਪਾਸੋਂ ਵੀ ਹੱਥ ਹੋਵੇ।
ਜੀ ਬਿਲਕੁਲ।
ਸਾਫ਼ ਕਹਿਣਾ ਚਾਹੁੰਦੇ ਆ ਸਾਡੇ ਸਨਾਤਨ ਸਮਾਜ ਦੇ ਲੋਕਾਂ ਨੂੰ, ਜਿਹੜੀ ਘਟਨਾ ਕੱਲ੍ਹ ਰਾਤ ਕੀਤੀ ਗਈ ਹੈ, ਸਾਡੇ ਲੋਕਾਂ ਦੇ ਮਨਾਂ 'ਚ ਜਿਹੜੇ ਖੜਿੰਜੇ ਕੱਢੇ ਗਏ ਨੇ, ਦੇਖੋ, ਜਿਹੜਾ ਮਰਜ਼ੀ ਆਪਣਾ ਤਿਉਹਾਰ ਹੈ, ਪਰ ਕਿਆ ਕਿਸੇ ਨੂੰ ਕਿਆ ਕਿਸੇ ਦਾ ਧਰਮ ਜਾਂ ਕਿਸੇ ਦਾ ਕੋਈ ਵੀ ਮਰਿਆਦਾ ਇਹ ਕਿਸੇ ਨੂੰ ਦਿਖਾਉਂਦੀ ਸਿਖਾਉਂਦੀ ਹੈ ਕਿ ਜਦੋਂ ਜਿਹਦਾ ਜੀ ਕਰੇ ਆਪਣੇ ਘਰ ਤਿਉਹਾਰ ਮਨਾਇਆ ਤੇ ਬਾਹਰ ਗਲੀ 'ਚ ਫੈਲਾ ਦਿਓ?
ਜੀ।
ਦੱਸੋ, ਕਿੱਥੇ ਖੜਾ ਸਨਾਤਨ ਸਮਾਜ? ਅਸੀਂ ਲੋਕ ਕਿੱਥੇ ਖੜੇ ਆ ਪੰਜਾਬ ਦੇ ਵਿੱਚ? ਵੀ ਜਿੰਨੀ ਮਰਜ਼ੀ ਗੱਲ ਕਰ ਲਓ, ਲਗਾਤਾਰ ਸਮੇਂ ਚਾਹੁੰਦੇ ਸਾਡੇ ਮੰਦਰ ਅਟੈਕ, ਉਸ ਤੋਂ ਬਾਅਦ ਸਾਡੇ ਹਿੰਦੂ ਦੇਵੀ ਦੇਵਤੇ ਅਟੈਕ। ਅੱਜ ਸਾਨੂੰ ਕਹਿਣ 'ਚ ਸ਼ਰਮ ਆਉਂਦੀ ਹੈ ਪੰਜਾਬ ਦੇ ਵਿੱਚ। ਪਹਿਲਾਂ ਤਾਂ ਅਸੀਂ ਕਹਿੰਦੇ ਸੀ ਹਿੰਦੂ ਸੇਫ ਨਹੀਂ ਹੈ ਪੰਜਾਬ 'ਚ, ਪਹਿਲਾਂ ਕਹਿੰਦੇ ਸੀ ਹਿੰਦੂ ਸੇਫ ਨਹੀਂ ਹੈ, ਅੱਜ ਸਾਡੇ ਮੰਦਰ ਹੀ ਸੇਫ ਨਹੀਂ ਹੈ। ਸਾਰਾ ਸ਼ਹਿਰ ਛੱਡ ਕੇ ਜਿਹੜਾ ਮਾਸ ਦੇ ਜਿਹੜਾ ਭਰਿਆ ਬੋਰਾ, ਉਹ ਸਾਡੇ ਮੰਦਰ ਬਾਹਰ ਆ ਕੇ ਫੈਲਾ ਦਿੱਤਾ ਗਿਆ। ਕਿੱਥੋਂ ਦੀ ਰਾਜਨੀਤੀ ਹੈ ਬਾਈ ਸਾਹਿਬ, ਇਹ ਦੱਸੋ?
ਜੀ।
ਸਾਰਾ ਸ਼ਹਿਰ ਛੱਡ ਕੇ ਇੱਕ ਮਾਸ ਦਾ ਭਰਿਆ ਬੋਰਾ ਕੁੱਤੇ ਨੋਚਦੇ ਪਏ, ਮੰਦਰ ਨਵੀਨੀਕਰਨ ਹੋ ਰਿਹਾ ਮੰਦਰ ਦਾ, ਸਾਡੇ ਸਨਾਤਨ ਦੀ ਧਰੋਹਰ ਬਣ ਰਹੀ ਹੈ, ਉਸ ਦੇ ਬਾਹਰ ਆ ਕੇ ਆਹ ਅਗਰ ਚੀਜ਼ਾਂ ਕੀਤੀ ਜਾਣਗੀਆਂ, ਸਨਾਤਨ ਸਮਾਜ ਬਿਲਕੁਲ ਬਰਦਾਸ਼ਤ ਨਹੀਂ ਕਰੂਗਾ। ਸਾਫ਼ ਕਹਿਣਾ ਚਾਹੁੰਦੇ ਆ, ਜਿਹੜੀ ਮਰਜ਼ੀ ਸਰਕਾਰ ਹੋਵੇ, ਜਿਹੜੀ ਮਰਜ਼ੀ ਜਿਹੜੀ ਹਿੰਦੂਆਂ ਦੀ ਵੋਟਾਂ ਲੈ ਕੇ ਜਿਹੜੀ ਸੱਤਾ 'ਚ ਬੈਠੀ ਹੈ ਨਾ, ਸਾਫ਼ ਕਹਿਣਾ ਚਾਹੁੰਦੇ ਆ, ਸਨਾਤਨ ਸਮਾਜ ਦੀ ਮੰਗ ਪੂਰੀ ਕਰਨੀ ਚਾਹੀਦੀ ਹੈ। ਸਨਾਤਨ ਸਮਾਜ ਜਿਹੜੀ ਗੱਲ ਹੈ ਨਾ, ਇਹ ਨਾ ਸਮਝੋ, ਸਾਡੇ ਲੋਕਾਂ ਨੂੰ ਵੀ ਅਪੀਲ ਹੈ, ਕਿਤੇ ਨਾ ਕਿਤੇ ਕਹਿਣਾ ਚਾਹੀਦਾ ਨਾ, ਇੱਕ ਉਂਗਲੀ 'ਚ ਦੂਜੇ ਵੱਲ ਕਰਦੇ, ਤਿੰਨ ਚਾਰ ਸਾਡੇ ਵੱਲ ਵੀ ਆਉਂਦੀਆਂ। ਸਾਡੇ ਲੋਕਾਂ ਨੂੰ ਚਾਹੀਦਾ 1-2 ਲੱਖ ਦੇ ਕਿਤੇ ਲਾਲਚ 'ਚ ਆ ਕੇ ਆਪਣੇ ਆਪਣੇ ਮਕਾਨ ਨਾ ਵੇਚੋ। ਸਾਡੇ ਲੋਕ, ਕੁਝ ਲੋਕ ਜਿਹੜੇ ਸਾਡੇ ਸਨਾਤਨ ਤੋਂ ਉਲਟ ਨੇ, ਉਹ ਸਾਡੇ ਘਰਾਂ ਤੱਕ ਵੜਦੇ ਜਾ ਰਹੇ ਨੇ। ਕਿਤੇ ਇਹ ਨਾ ਹੋਵੇ ਕਿ ਉਹ ਸਾਡੇ ਅੱਜ ਤੱਕ ਘਰਾਂ 'ਚ ਨੇ, ਅੱਗੇ ਉਹ ਕਿੱਥੇ ਕਿੱਥੇ ਵੜਨ।
ਹਾਂਜੀ ਭਾਜੀ, ਕੀ ਨਾਮ ਹੈਗਾ ਤੁਹਾਡਾ?
ਮੇਰਾ ਨਾਮ ਕਸ਼ਿਸ਼ ਰਤਰਾ ਜੀ, ਵਾਰਡ ਨੰਬਰ 77 ਤੋਂ ਕਾਉਂਸਲਰ ਮੇਰੇ ਮਦਰ ਨੇ।
ਜੀ ਸਰ, ਕੀ ਮਾਮਲਾ ਕੀ ਹੋਇਆ ਮੰਦਿਰ ਦੇ ਵਿੱਚ ਜੀ?
ਔਰ ਰਾਤ ਨੂੰ ਤਕਰੀਬਨ 11 ਕੁ ਵਜੇ ਮੈਨੂੰ ਇੱਥੋਂ 12 ਕੁ ਵਜੇ ਦਾ ਟਾਈਮ ਸੀਗਾ, ਮੈਨੂੰ ਕਾਲ ਆਈ ਹੈ ਇੱਥੋਂ ਦੀ ਰੈਜ਼ੀਡੈਂਸ ਦੀ, ਆਪਣੇ ਮੰਦਰ ਤੋਂ ਪੰਡਿਤ ਜੀ ਦੀ ਕਾਲ ਆਈ ਸੀ, ਸਾਡੇ ਆਦਰਨੀਯ ਪੰਡਿਤ ਜੀ।
ਜੀ।
ਇੱਥੇ ਪ੍ਰਾਚੀਨ ਸ਼ੀਤਲਾ ਮਾਤਾ ਮੰਦਿਰ ਹੈ, ਜਿਸ ਦੇ ਮੂਹਰੇ ਇੱਕ ਬੋਰਾ ਪਿਆ ਸੀ ਜਿਹਨੂੰ ਕੁੱਤੇ ਖਲੇਰਦੇ ਪਏ ਸੀਗੇ।
ਜੀ।
ਜੋ ਮੌਕੇ 'ਤੇ ਅਸੀਂ ਆ ਕੇ ਦੇਖਿਆ ਵਾ, ਉੱਥੇ ਉਹਨਾਂ ਦੇ ਵਿੱਚ ਕੋਈ ਕਿਸੇ ਕਿਸਮ ਦਾ ਕੋਈ ਮਾਸ ਸੀਗਾ ਅਤੇ ਉਸ ਮਾਸ ਦੇ ਖਲੇਰਦੇ ਹੋਏ ਸਾਡਾ ਮਤਲਬ ਕਿ ਇੰਨਾ ਕੁ ਗੰਦ ਸੀ ਵੀ ਅਸੀਂ ਦੇਖ ਵੀ ਨਹੀਂ ਪਾਏ ਉਸ ਚੀਜ਼ ਨੂੰ। ਅਤੇ ਇੱਕ ਮੰਦਿਰ ਦੇ ਬਾਹਰ ਇੱਦਾਂ ਦੀ ਚੀਜ਼ ਪਈ ਹੋਣੀ, ਬੋਰੀ 'ਚ ਪਾਉਣਾ, ਇਹ ਕਿੱਥੇ ਤੱਕ ਦਾ ਆਪਾਂ ਦੇਖੀਏ ਵੀ ਠੀਕ ਹੈ। ਹਰ ਚੀਜ਼ ਤੁਹਾਡੀ ਵੀ ਆਪਾਂ ਮੰਨਦੇ ਹਾਂ ਵੀ ਤੁਸੀਂ ਕਰਦੇ ਪਏ ਹੋ, ਬਟ ਇੱਕ ਮੰਦਰ ਦੇ ਬਾਹਰ ਵੀ
ਜੀ।
ਇੱਦਾਂ ਦਾ ਕੰਮ ਹੋਣਾ ਸਾਡੇ ਲੋਕਾਂ ਲਈ ਇੱਕ ਬਹੁਤ ਹੀ ਨਿੰਦਨੀय ਚੀਜ਼ ਹੈ।
ਜੀ, ਤੇ ਮੌਕੇ 'ਤੇ ਪੁਲਿਸ ਪ੍ਰਸ਼ਾਸਨ ਪਹੁੰਚੀ?
ਔਰ ਮੌਕੇ 'ਤੇ ਪੁਲਿਸ ਆ ਗਈ ਹੈ ਜੀ, ਪੁਲਿਸ ਨੂੰ ਕਾਲ ਕਰਤੀ ਹੈ, SHO ਸਾਹਿਬ ਨਾਲ ਗੱਲ ਹੋ ਗਈ ਹੈ।
ਜੀ। ਜੀ।
ਪੁਲਿਸ ਪ੍ਰਸ਼ਾਸਨ ਇਸ ਵੇਲੇ ਮੌਕੇ 'ਤੇ ਆ ਗਿਆ, ਹੁਣ ਅੱਗੇ ਦੀ ਤਫਤੀਸ਼ ਉਹ ਕਰਨਗੇ ਬਾਕੀ CCTV footage ਹੈ ਜਿਹੜੀ ਆਪਾਂ ਇਹਨਾਂ ਨੂੰ ਪ੍ਰੋਵਾਈਡ ਕਰਾ ਦਾਂਗੇ। ਆਪਾਂ ਪੁਲਿਸ ਨਾਲ ਪੂਰਾ ਸਾਥ ਚਾਹੁੰਦੇ ਹਾਂ ਵੀ ਆਪਾਂ ਦੇਖਦੇ ਹਾਂ ਵੀ ਇਹ ਸ਼ਰਾਰਤ ਹੈ ਜਾਂ ਕੀ ਹੈ, ਕਿਸ ਚੀਜ਼ ਨੇ ਇਸ ਚੀਜ਼ ਦੇ ਕਰਕੇ ਸਾਡੀ ਮੰਦਰ ਦੀ ਆਸਥਾ ਨੂੰ, ਸਾਡੇ ਲੋਕਾਂ ਦੀ ਆਸਥਾ ਨੂੰ ਠੇਸ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਗਈ ਹੈ।
ਸਰ, ਫੋਟੋ ਦੇ ਵਿੱਚ ਕੀ ਮਤਲਬ ਜੈਂਟਸ ਹੈ ਜਾਂ ਲੇਡੀਜ਼ ਸੱਟ ਕੇ ਜਾ ਰਹੇ?
ਫਿਲਹਾਲ ਜੋ ਹੁਣ ਤੱਕ ਅਸੀਂ ਫੁਟੇਜ ਦੇਖੀ ਹੈ ਜੀ, ਕੋਈ ਲੇਡੀਜ਼ ਨੇ। ਆਪਾਂ ਉਹ ਵੀ ਹੁਣ PCR ਆ ਗਏ ਨੇ, ਪੁਲਿਸ ਸਾਡੇ ਕੋਲ ਪ੍ਰਸ਼ਾਸਨ ਮੌਜੂਦ ਹੈ ਔਰ ਅਸੀਂ ਇਹਨਾਂ ਦੇ ਸਾਹਮਣੇ ਹੁਣ ਇਹ ਦੇਖਣਗੇ, ਆਪਣੀ ਕਾਰਵਾਈ 'ਚ ਵੈਰੀਫਾਈ ਕਰਨਗੇ ਵੀ ਕੌਣ ਹੈ, ਕਿਹੜੇ ਬੰਦੇ ਨੇ ਜਾਂ ਕਿਹਨਾਂ ਨੇ ਇਸ ਚੀਜ਼ ਨੂੰ ਇੱਥੇ ਸੁੱਟਿਆ ਵਾ।
ਸਰ, ਮੰਦਿਰ 'ਚ ਕਿਉਂ ਟਾਰਗੇਟ ਕੀਤਾ ਜਾਂਦਾ, ਨਾਲੇ ਉਹ ਵੀ ਮੁਹੱਲੇ ਦੇ ਵਿੱਚ ਮੰਦਿਰ ਹੈਗਾ ਜੀ?
ਦੇਖੋ ਜੀ, ਇਹ ਪ੍ਰਾਚੀਨ ਮੰਦਿਰ ਹੈ। ਇੱਥੇ ਆਪਾਂ ਲੋਕ ਰਿਹਾਇਸ਼ ਹੈਗੀ ਹੈ, ਠੀਕ ਹੈ, ਇੱਥੇ ਹਰ ਸਮੁਦਾਇ ਦੇ ਲੋਕ ਇੱਥੇ ਰਹਿੰਦੇ ਹੈ। ਆਪਾਂ ਕਿਸੇ ਨੂੰ ਚਲੋ ਪਰਸਨਲੀ ਟਾਰਗੇਟ ਨਹੀਂ ਕਰਦੇ, ਬਟ ਇੱਕ ਮੰਦਿਰ ਦੇ ਬਾਹਰ ਇਹੋ ਜਿਹਾ ਕੰਮ ਹੋਣਾ ਤਾਂ ਬਹੁਤ ਜ਼ਿਆਦਾ ਘਿਨਾਉਣਾ ਕੰਮ ਹੈ ਜੀ। ਇਸ ਚੀਜ਼ ਨੂੰ ਤਾਂ ਹਰ ਸਮੁਦਾਇ ਦੇ ਲੋਕ ਇਹੀ ਕਹਿਣਗੇ ਵੀ ਇਹ ਗਲਤ ਚੀਜ਼ ਹੈ। ਜਿਹਨੂੰ ਵੀ ਪਤਾ ਲੱਗ ਰਿਹਾ ਅੱਜ ਸਵੇਰ ਦਾ, ਕੱਲ੍ਹ ਰਾਤ ਦੀ ਵਾਰਦਾਤ ਹੋਈ ਹੋਈ ਹੈ, ਉਹ ਇਹੀ ਚੀਜ਼ ਸੁਣ ਕੇ ਇਹੀ ਗੱਲ ਕਹਿ ਰਿਹਾ ਵਾ ਵੀ ਇਹ ਘਿਨਾਉਣਾ ਕੰਮ ਹੈ ਜਿਹੜਾ ਇੱਥੇ ਹੋਇਆ ਵਾ।
ਠੀਕ।
ਔਰ ਇਹ ਚੀਜ਼ ਮੇਰੇ ਹਿਸਾਬ ਨਾਲ ਤਾਂ ਜਰਨਯੋਗ ਤਾਂ ਹੈ ਹੀ ਨਹੀਂ ਬਿਲਕੁਲ ਵੀ।
ਠੀਕ ਹੈ।
ਸਰ, ਕੋਈ ਸੀਸੀਟੀਵੀ ਆਈ ਹੈ ਇਹਦੇ ਸਾਹਮਣੇ?
ਸਿਟੀ ਸੀਸੀਟੀਵੀ ਦੇਖੀ ਆ, ਉਹ 'ਚ ਕੋਈ ਸਾਹਮਣੇ ਕੋਈ ਆਇਆ ਨਹੀਂ ਸਾਨੂੰ ਇਹੋ ਜਿਹਾ ਕੋਈ ਤੱਥ ਜਿਹੜਾ ਵੀ ਜਿੱਤੇ ਆਧਾਰ 'ਤੇ ਕੋਈ ਕਾਰਵਾਈ ਕੀਤੀ ਜਾਵੇ ਜਾਂ ਕਿਸੇ ਨੂੰ ਦੋਸ਼ੀ ਬਣਾਇਆ ਜਾਵੇ, ਇੱਦਾਂ ਦਾ ਕੁਛ ਨਹੀਂ ਨਜ਼ਰ ਆਇਆ।
ਪਰ ਸਰ, ਇਲਾਕਾ ਨਿਵਾਸੀ ਦੇ ਨਾਲ ਹੋਰ ਜਿਹੜੇ ਲੋਕ ਖੜੇ ਸੀਗੇ, ਮੌਜੂਦਾ ਕੌਂਸਲਰ ਖੜੇ ਸੀਗੇ, ਉਹਨਾਂ ਵੱਲੋਂ ਕਿਹਾ ਜਾਂਦਾ ਕਿ ਸ਼ਰਾਰਤ ਕੀਤੀ ਗਈ ਹੈ, ਕੋਈ ਮਾਂਸ ਤੋਂ ਭਰਿਆ ਬੋਰਾ ਇੱਥੇ ਸੱਟਿਆ ਜਾਂਦਾ ਵਾ, ਉਹਨਾਂ ਦੇ ਮਨਾਂ ਨੂੰ ਠੇਸ ਪਹੁੰਚਿਆ ਵਾ ਇਹਦਾ।
ਦੇਖੋ, ਜੇ ਇਹੋ ਜਿਹਾ ਕੋਈ ਚੱਕਰ ਹੁੰਦਾ, ਇੱਥੇ ਕੋਈ ਡੋਗੀ ਵਗੈਰਾ ਘੁੰਮਦਾ ਜਾਂ ਕੋਈ ਇੱਦਾਂ ਦਾ ਆਸਾਰ ਲੱਭਦਾ। ਇਹ ਬੋਰਾ ਉੱਦਾਂ ਦਾ ਉੱਦਾਂ ਪਿਆ, ਦਿਖਾਓ ਮਾੜਾ ਇਹਨੂੰ, ਉੱਦਾਂ ਦਾ ਉੱਦਾਂ ਪਿਆ ਉੱਦਾਂ ਦਾ ਉੱਦਾਂ ਪਿਆ।
ਜੀ। ਜੀ।
ਤੇ ਜੇ ਇਹ 'ਚ ਕੋਈ ਮਾਂਸ ਵਗੈਰਾ ਹੁੰਦਾ ਤਾਂ ਕੁੱਤਾ ਵੀ ਇੱਥੇ ਡੋਗੀ ਵਗੈਰਾ ਘੁੰਮਦਾ, ਇੱਦਾਂ ਦਾ ਕੁਛ ਨਹੀਂ ਆ।
ਵੈਰੀਫਾਈ।
ਇਹ ਤੇ ਵੈਸੇ ਵੈਰੀਫਾਈ ਕਰ ਲਿਆ, ਉਹ ਜਿਹੜੇ ਮੰਦਰ ਵਾਲੇ ਉਹ ਵੀ ਸੈਟੀਸਫਾਈ ਹੋ ਗਏ ਵੀ ਠੀਕ ਹੈ ਜੀ, ਕੋਈ ਮਿਸਟੇਕ ਹੋ ਗਈ, ਇੱਦਾਂ ਦਾ ਕੁਛ ਨਹੀਂ ਸਾਹਮਣੇ ਆਇਆ। ਫਿਰ ਵੀ ਤਹਿਕੀਕਾਤ ਜਾਰੀ ਆ, ਜੇ ਸਾਨੂੰ ਕੋਈ ਤਫਤੀਸ਼ ਦੇ ਸਾਹਮਣੇ ਕੋਈ ਆਇਆ ਤੇ ਉਹਦੇ ਖਿਲਾਫ ਜਿਹੜੀ ਬਣਦੀ ਕਾਰਵਾਈ ਕਰਾਂਗੇ, ਜ਼ਰੂਰ ਕਰਾਂਗੇ ਜੀ। ਦੇਖੋ, ਗਲਤ ਗੱਲ ਤਾਂ ਗਲਤ ਗੱਲ ਆ, ਧਾਰਮਿਕ ਜਗ੍ਹਾ ਜੀ।
ਜੀ।
ਬਾਕੀ ਪਰਮਾਤਮਾ ਇੱਕ ਆ ਸਾਡੇ ਲਈ ਤੇ ਚਾਰੇ ਦਰਬਾਰ ਇੱਕ ਆ। ਹਾਂਜੀ, ਹਿੰਦੂ, ਮੁਸਲਮਾਨ, ਸਿੱਖ, ਈਸਾਈ ਸਾਰੇ ਇਕੱਠੇ ਹੀ ਨਾ।
ਜੀ।
ਜਿਹੜਾ ਕੋਈ ਇਹੋ ਜਿਹੀ ਕਾਨੂੰਨੀ ਕੋਈ ਹਰਕਤ ਕਰਦਾ ਤੇ ਉਹਦੇ ਵਾਸਤੇ ਮਾੜੀ ਗੱਲ ਆ। ਪਰਮਾਤਮਾ ਇੱਕ ਆ ਜੀ, ਗੋਡ ਇੱਕ ਆ। ਤੇ ਬਾਕੀ ਦੇਖਣਾ।